ਰਤਨ ਲੁਕਾਇਆ ਲੋਕੈ ਨਾਹੀ।
ਕਿਉਂਕਿ ਆਪਾਂ ਰੋਜ਼ ਪੜ੍ਹ ਕਰਨੇ, ਇੱਕ ਦੂਜੀ ਬੋ ਲੱਖ ਹੋਏ, ਲੱਖ ਹੋਵੇ ਲੱਖ ਵੀਸ, ਲੱਖ ਲੱਖ ਗੇੜਾ ਆਖੀਏ ਏਕ ਨਾਮ ਜਗਦੀਸ਼। ਇਹ ਸਾਰਾ ਮਲਟੀਪਲਾਈ ਕੀਤਾ ਵੀ ਇੱਕ ਤੋਂ ਲੱਖ ਹੋਵੇ, ਲੱਖ ਨੂੰ ਮੁੜ ਕੇ ਮਲਟੀਪਲਾਈ ਫਿਰ ਲੱਖ ਨਾ ਕਰ ਲਓ। ਤੇ ਗੁਰਮੁਖੋ ਇਸ ਪ੍ਰਕਾਰ ਉਹਦਾ ਅੰਤ ਨਹੀਂ ਆ ਸਕਦਾ। ਹਜ਼ੂਰ ਕਹਿੰਦੇ ਭਾਈ ਹਾਂ, ਜਿਹੜਾ ਪਰਿਪੂਰਨ ਪ੍ਰਮਾਤਮਾ ਦਾ Naam roopi ratan ਹੈ ਨਾ, ਜਿਨ੍ਹਾਂ ਦੇ ਕੋਲ ਹੋਵੇ, ਉਹ ਭਾਵੇਂ ਕਿੰਨਾ ਵੀ ਪਰਦਾ ਕਰਨ ਤੇ ਪਰਦਾ ਰਹਿੰਦਾ ਨਹੀਂ। ਇਹਦਾ ਜਵਾਬ ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਵਿੱਚ ਦਿੱਤਾ ਹੈ। ਕਹਿੰਦੇ ਧਨ ਧਰਤੀ ਵਿੱਚ ਦਬੀਏ ਮਸਤਕ ਪ੍ਰਵਾਣੇ। ਭਾਈ ਸਾਹਿਬ ਭਾਈ ਗੁਰਦਾਸ ਜੀ, ਹੁਣ ਤਾਂ ਆਪਣੇ ਕੋਲ ਬੈਂਕਾਂ ਨੇ, ਹੁਣ ਗੂਗਲ ਵਗੈਰਾ ਕਈ ਤਰ੍ਹਾਂ ਦੇ ਸਿਆਪੇ ਆ ਗਏ ਨੇ ਵੀ ਉੱਥੇ ਇੱਥੋਂ ਪੈਸੇ ਉੱਥੇ ਪਾ ਦੇਣੇ, ਉੱਥੋਂ ਇੱਥੇ ਆ ਜਾਣੇ। ਲੇਕਿਨ ਪੁਰਾਣੇ ਜ਼ਮਾਨੇ ਵਿੱਚ ਇਹ ਰਿਵਾਜ ਨਹੀਂ ਸੀ। ਸ਼ਾਹੂਕਾਰ ਲੋਕ ਇਸ ਦੌਲਤ ਨੂੰ ਧਰਤੀ ਵਿੱਚ ਦੱਬ ਕੇ ਰੱਖਦੇ ਸਨ। ਧਨ ਧਰਤੀ ਵੀ ਦਬੀਏ, ਪੈਸੇ ਦੱਬਦੇ ਸਨ। ਲੇਕਿਨ ਜਿਹੜਾ ਅਮੀਰ ਆਦਮੀ ਹੈ ਨਾ, ਉਹ ਤੁਰਿਆ ਜਾ ਰਿਹਾ, ਉਹਦੇ ਮੱਥੇ ਦੀ ਲੱਗਦਾ ਸੀ ਵੀ ਇਹਦੇ ਕੋਲ ਕੁਝ ਨਾ ਕੁਝ ਹੈ। ਮੈਂ ਨਹੀਂ ਜੀ ਕਹਿੰਦਾ, ਭਾਈ ਗੁਰਦਾਸ ਦੇ ਬੋਲੇ, ਧਨ ਧਰਤੀ ਵਿੱਚ ਦਬੀਏ ਮਸਤਕ ਪ੍ਰਵਾਣੇ। ਮਸਤਕ ਤੋਂ ਭਾਵ ਮੱਥਾ, ਉਹਦੇ ਮੱਥੇ ਤੋਂ ਪਤਾ ਚੱਲਦਾ ਵੀ ਇਹਦੇ ਕੋਲ ਕੁਝ ਨਾ ਕੁਝ ਹੈ। ਤੇ ਜਿਨ੍ਹਾਂ ਦੇ ਕੋਲ ਕੁਝ ਹੈ ਨਾ, ਉਹ ਜਿੰਨਾ ਮਰਜ਼ੀ ਲੁਕਾਉਣ, ਉਹ ਪ੍ਰਗਟ ਹੋ ਜਾਂਦਾ। ਹੁਣ ਤਾਂ ਆਪਣੇ ਕੋਲ ਸਾਧਨ ਨੇ। ਮੈਂ ਸੰਤ ਗਿਆਨੀ ਬਲਵੰਤ ਸਿੰਘ ਦਾ ਜ਼ਿਕਰ ਕੀਤਾ ਹੈ। ਸਾਡੇ ਪਿੰਡ ਉਹਨਾਂ ਨੇ ਆਉਣਾ, ਜਿਹੜੇ ਪੁਰਾਣੇ ਗੱਡੇ ਹੁੰਦੇ ਸਨ, ਉਹਨਾਂ ਗੱਡਿਆਂ ਤੇ ਉਹਨਾਂ ਨੇ ਟਰੰਕ ਪੋਥੀਆਂ ਰੱਖੇ ਹੋਣੇ ਤੇ ਆਪ ਸਿੰਘਾਂ ਨੇ ਤੁਰ ਕੇ ਉਹਨਾਂ ਤੋਂ ਸਾਧਨ ਨਹੀਂ ਸਨ ਹੁੰਦੇ। ਤੁਸੀਂ ਜਗਰਾਵਾਂ ਵਾਲਾ ਪੁਲ ਲੁਧਿਆਣੇ ਵੇਖਿਆ ਹੋਵੇਗਾ, ਉਸ ਪੁਲ ਦੀ ਗੱਲ ਹੈ। ਇੱਕ ਮਹਾਂਪੁਰਸ਼, ਉਹਨੇ ਨਿਕੰਮੇ ਮਾੜੇ ਜਿਹੇ ਕੱਪੜੇ ਪਾਏ ਤੇ ਕੰਧ ਤੇ ਲਕੀਰਾਂ ਮਾਰੇ। ਇਹ ਸੰਤ ਬਲਵੰਤ ਸਿੰਘ ਸਮੇਂ ਦੀ ਗੱਲ ਜੇ, ਜਗਰਾਵਾਂ ਪੁਲ ਦੀ, ਜਿਹੜਾ ਦੂਖਨਿਵਾਰਨ ਗੁਰਦੁਆਰੇ ਕੋਲ ਉੱਚਾ ਪੁਲ। ਸੰਤ ਬਾਬਾ ਗੁਰਬਚਨ ਸਿੰਘ ਖਾਲਸਾ ਦੇ ਕੋਲ ਚਲੇ ਗਏ ਤੇ ਕਹਿੰਦੇ, ਬਾਬਿਓ ਇਹ ਕੀ ਬਣਾਇਆ ਜੇ? ਉਹਨਾਂ ਹੱਥ ਕੀਤਾ ਤੇ ਕਹਿਣ ਲੱਗੇ, ਬਲਵੰਤ ਸਿੰਘ ਲਾਗੇ ਹੋ। ਕਹਿੰਦੇ ਦੱਸੋ। ਕਹਿੰਦੇ ਮੈਂ ਜਾਣ ਕੇ ਕਮਲਿਆਂ ਵਾਲਾ ਲਿਬਾਸ ਬਣਾਇਆ ਨਹੀਂ, ਲੋਕਾਂ ਨੇ ਮੈਨੂੰ ਵੱਢ ਵੱਢ ਕੇ ਖਾ ਜਾਣਾ। ਤੂੰ ਮੈਨੂੰ ਜਾਣਦਾ ਤੇ ਪਰਦਾ ਪਾਈ ਰੱਖੀਂ, ਮੈਨੂੰ ਪਰੇਸ਼ਾਨ ਨਾ ਕਰੀਂ। ਮੈਂ ਜਾਣ ਕੇ ਕਮਲਿਆਂ ਵਾਲੇ ਕੱਪੜੇ ਪਾਏ ਵੀ ਕਹਿਣਗੇ ਦਫਾ ਹੋ ਜਾ ਪਰਾਂ ਕਮਲਾ, ਤੇ ਮੇਰੀ ਜ਼ਿੰਦਗੀ ਲੰਘ ਜਾਏਗੀ, ਤੇ ਮੈਂ ਤੇਰੇ ਅੱਗੇ ਹੱਥ ਜੋੜਦਾ, ਇਹ ਕਿਸੇ ਨੂੰ ਦੱਸੀ ਨਾ।
ਜਿਨ੍ਹਾਂ ਦੇ ਕੋਲ ਜਿਨ ਹਰ ਪਾਇਓ ਤਿਨੇ ਛਪਾਇਓ। ਜਿਨ੍ਹਾਂ ਦੇ ਕੁਝ ਕੋਲ ਹੈ ਨਾ, ਉਹ ਪ੍ਰਦਰਸ਼ਨ ਨਹੀਂ ਕਰਦੇ, ਤੇ ਜਿਨ੍ਹਾਂ ਦੇ ਕੋਲ ਨਹੀਂ ਉਹ ਪ੍ਰਦਰਸ਼ਨ ਕਰੀ ਜਾਂਦੇ ਨੇ ਵੀ ਇਹਦੇ ਕੋਲ ਕੁਝ ਹੈ। ਪਰ ਮੇਰੇ ਗੁਰਦੇਵ ਕਹਿੰਦੇ ਵੀ ਜਿਨ੍ਹਾਂ ਗੁਰਮੁਖ ਪਿਆਰਿਆਂ ਦੇ ਕੋਲ Naam roopi ratan ਹੈ ਨਾ, ਉਹ ਕਿੰਨਾ ਵੀ ਛੁਪਾ ਕੇ ਰੱਖਣ, ਉਹ ਛੁਪਦਾ ਨਹੀਂ।
ਸਭ ਕਿਛ ਤੇਰਾ ਤੂੰ ਅੰਤਰਜਾਮੀ।
ਇਹ ਅਰਦਾਸ ਕਰੀਏ, ਹੇ ਮੇਰੇ ਵਾਹਿਗੁਰੂ, ਜੋ ਕੁਝ ਵੀ ਹੈ ਇਹ ਤੇਰਾ ਹੈ। ਜੇ ਆਪਾਂ ਗੁਰਮੁਖ ਗਿਆਨੀ ਬਣਿਆ ਨਾ, ਇਹ ਵੀ ਉਹਦੀ ਰਹਿਮਤ। ਜੇ ਆਪਾਂ ਧਿਆਨੀ ਬਣੇ ਤੇ ਇਹ ਵੀ ਉਹਦੀ ਰਹਿਮਤ। ਇੱਕ ਗੱਲ ਮੈਂ ਹਰ ਰੋਜ਼ ਹੀ ਆਪ ਜੀ ਨੂੰ ਕਹਿਣਾ ਹੈ, ਆਪਾਂ ਜੇ ਇੱਥੇ ਆਏ ਨਾ, ਆਪਾਂ ਨਹੀਂ ਆਏ, ਇਹ ਸਾਡੇ ਕਰਮ ਚੰਗੇ ਨੇ, ਉਹਨੇ ਕਿਰਪਾ ਕੀਤੀ। ਆਪਾਂ ਅੱਜ ਦੇ ਰੁਝੇਵਿਆਂ ਵਾਲੇ ਸਮਾਜ ਦੇ ਵਿੱਚੋਂ ਉਹਦੀ ਕਿਰਪਾ ਨਾਲ ਆਏ ਨੇ। ਗੁਰਮੁਖੋ, ਆਪਣੇ ਆਪ ਨਹੀਂ ਲਿਆਇਆ ਜਾਂਦਾ। ਇਹ ਤੁਸੀਂ ਧੰਨਵਾਦ ਕਰਿਆ ਕਰੋ ਵੀ ਵਾਹਿਗੁਰੂ, ਇਸ ਕਲਯੁਗ ਦੇ ਸਮੇਂ ਦੇ ਵਿੱਚ ਤੂੰ ਸਾਨੂੰ ਇਹ 4 ਦਿਨ ਗੁਰੂ ਪਾਤਸ਼ਾਹ ਦੀ ਵਡਿਆਈ ਸੁਣਨ ਲਈ ਕਰਨੀ ਲੈ ਕੇ ਆਇਆ, ਤੇਰਾ ਕੋਟਾਨ ਕੋਟਾਨ ਧੰਨਵਾਦ, ਅਸੀਂ ਤੇਰਾ ਦੇਣ ਦੇ ਹੀ ਨਹੀਂ ਸਕਦੇ। ਉਹਦੀ ਕਿਰਪਾ ਤੋਂ ਬਿਨਾਂ ਗੁਰਮੁਖੋ ਗੁਰਦੁਆਰੇ ਕੋਲ ਆਉਂਦਿਆਂ ਵੀ ਆਪਾਂ ਮੱਥਾ ਨਹੀਂ ਟੇਕਦੇ। ਕਈ ਵਾਰ ਖਾਲੀ ਰਹਿ ਜਾਂਦੇ, ਇੱਕਦਮ ਸਾਹਮਣੇ ਸਾਖੀ ਆ ਗਈ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਸਮੇਂ ਇੱਕ ਰਿੱਛ ਵਾਲਾ ਬੰਦਾ ਆਇਆ ਤੇ ਮਹਾਰਾਜ ਕਹਿਣ ਲੱਗੇ ਵੀ ਇਹਨੂੰ ਬੁਲਾ ਕੇ ਲਿਆ। ਇਹ ਇਤਿਹਾਸ ਸਾਖੀ ਇਤਿਹਾਸਕ। ਤੇ ਸਵਾਲ ਕਰਨ ਵਾਲੇ ਸਵਾਲ ਕਰ ਦਿੰਦੇ ਨੇ। ਜਦੋਂ ਲਿਆਂਦਾ ਤੇ ਕਹਿਣ ਲੱਗੇ, ਪਾਤਸ਼ਾਹ ਸਾਨੂੰ ਤੁਸੀਂ ਕਹਿੰਦੇ ਹੋ ਵੀ ਇਹ ਨਾਟਕ ਚੇਟਕ ਕੀਏ ਕਕਾਜਾ ਪ੍ਰਭ ਲੋਗਨ ਕੇ ਆਵਤ ਲਾਜੈ, ਵੀ ਇਹ ਚੀਜ਼ਾਂ ਵੇਖਿਆ ਨਾ ਕਰੋ ਤੇ ਅੱਜ ਤੁਸੀਂ ਰਿੱਛ ਦਾ ਡਰਾਮਾ ਵੇਖਣਾ, ਤਮਾਸ਼ਾ ਵੇਖਣਾ। ਜਦੋਂ ਉਹ ਰਿੱਛ ਡਰਾਮਾ ਕਰ ਰਿਹਾ ਸੀ ਤੇ ਮੈਨੂੰ ਸਿੱਖ ਦਾ ਨਾਮ ਭੁੱਲ ਗਿਆ, ਜਿਹੜਾ ਕਲਗੀਧਰ ਪਾਤਸ਼ਾਹ ਨੂੰ ਚੌਰ ਕਰ ਰਿਹਾ ਸੀ, ਉਹ ਜਿਹਨੂੰ ਆਪਾਂ ਕਹਿੰਦੇ ਫਲਾਂ ਦਾ ਬੱਖੀਆਂ ਵਿੱਚ ਹਾਸਾ ਨਿਕਲਦਾ, ਪੰਜਾਬੀ ਦੀ ਕਹਾਵਤ ਹੈ ਫਲਾਂ ਬੱਖੀਆਂ ਚੋਂ ਹਾਸਾ ਨਿਕਲਦਾ, ਬਹੁਤਾ ਸੀ ਨਾ ਇਹ ਬੱਖੀਆਂ ਚੋਂ ਹਾਸਾ। ਉਹ ਬਹੁਤਾ ਖਿੜਖੜਾ ਕੇ ਹੱਸਦਾ ਤੇ ਸਿੰਘਾਂ ਨੇ ਆਖਿਆ, ਪਾਤਸ਼ਾਹ ਤੁਹਾਡਾ ਚੌਰ ਬਰਦਾਰ ਬੜਾ ਖੁਸ਼ ਹੈ। ਤੇ ਕਲਗੀ ਵਾਲਾ ਬਾਪੂ ਕਹਿਣ ਲੱਗਾ, ਪਿਓ ਜੀ ਨੱਚਦਾ ਆ। ਉਹ ਸਿੱਖ ਦਾ ਨਾਂ ਸੀ ਧੰਨਾ ਸਿੰਘ। ਜਦੋਂ ਪਿਓ ਆਖਿਆ ਨਾ, ਤੇ ਇਹ 100 ਸਾਖੀ ਚ ਸਾਖੀ ਆਉਂਦੀ ਏ, ਉਹਨੇ ਚੌਰ ਰੱਖਿਆ ਤੇ ਕਹਿਣ ਲੱਗਾ ਜੀ ਛੁੱਟੀਆਂ ਬਖਸ਼ੋ, ਬੜਾ ਕੁਛ ਹੋ ਗਿਆ। ਗੁਰਦੇਵ ਕਹਿੰਦੇ ਇੰਨਾ ਕੌੜਾ ਹੁਣੇ ਤੋਂ ਹੱਸੀ ਜਾਣਾ ਤੇ ਤੇਰੇ ਮੱਥੇ ਤੇ ਤਿਉੜੀਆਂ ਆ ਗਈਆਂ। ਕਹਿਣ ਲੱਗਾ ਮਹਾਰਾਜ ਅਸੀਂ ਖਾਨਦਾਨੀ ਸਿੱਖ, ਮੇਰਾ ਪਿਓ ਤੁਹਾਡਾ ਚੌਰ ਬਰਦਾਰ, ਮੇਰਾ ਦਾਦਾ ਤੁਹਾਡਾ ਚੌਰ ਬਰਦਾਰ, ਤੇ ਸਾਨੂੰ ਆਹ ਲੱਗੇ ਜੀ ਹੁਣ ਮੈਨੂੰ ਰਿੱਛ ਬਣਾਓਗੇ?
ਗੁਰਦੇਵ ਕਹਿੰਦੇ ਇੰਨੀ ਗਰਮੀ ਨਾ ਖਾ, ਕਦੇ ਅੱਜ ਤੱਕ ਅਸੀਂ ਰਿਸ਼ਤਾ ਲੰਮਾ ਵੇਖਿਆ? ਅਖੇ ਨਹੀਂ। ਤੇ ਆਂਦੇ ਅੱਜ ਕਿਉਂ ਵੇਖਿਆ? ਅੱਜ ਤਾਂ ਵੇਖਿਆ ਵੀ ਫੇਰ ਵੀ ਸਾਡਾ ਆਪਣਾ ਸੀ ਤੇ ਅਸੀਂ ਤਰਸ ਕਰਕੇ ਬੁਲਾਇਆ ਵੀ ਇਹਦੀ ਜਾਨ ਛੁਡਾ ਦਈਏ। ਉਹਨੂੰ 100 ਰੁਪਈਆ ਦਿੱਤਾ, ਭਗਵਾਨ ਦਾ ਨਾਮ ਲਿਆ ਤੇ ਰਿੱਛ ਦੀ ਮੁਕਤੀ ਹੋ ਗਈ, ਉਹ ਛੱਡ ਗਿਆ। ਤੇ ਕਹਿਣ ਲੱਗਾ ਜੀ ਹੁਣ ਉੱਥੇ ਆਓ ਵੀ ਇਹ ਰਿੱਛ ਬਣਿਆ ਕਿਉਂ ਮੇਰਾ ਦਾਦਾ। ਕਈ ਵਾਰ ਆਪਾਂ ਇੱਥੇ ਆ ਕੇ ਵੀ ਖਾਲੀ ਰਹਿ ਜਾਂਦੇ ਆ। ਉੱਥੇ ਲਿਖਿਆ ਜੀ ਗੁਰਦੇਵ ਕਹਿੰਦੇ ਵੀ ਤੇਰਾ ਦਾਦਾ ਕੜਾਹ ਪ੍ਰਸ਼ਾਦ ਵਰਤਾਉਂਦਾ ਸੀ ਤੇ ਇੱਕ ਜ਼ਿਮੀਂਦਾਰ ਗੱਡੇ ਤੇ ਬੈਠਾ ਖੇਤਾਂ ਨੂੰ ਜਾ ਰਿਹਾ ਤੇ ਉਹਨੂੰ ਪਤਾ ਚੱਲਿਆ ਵੀ ਭੋਗ ਪੈ ਗਿਆ ਤੇ ਕਹਿੰਦਾ ਉਤਰਾ ਤਾਂ ਆਇਆ ਨਹੀਂ ਜਾਂਦਾ, ਚਲੋ ਕਮ ਸੋ ਕਮ ਗੁਰੂ ਘਰੋਂ ਪ੍ਰਸ਼ਾਦ ਹੀ ਲੈ ਲਈਏ। ਹੁਣ ਕੱਪੜੇ ਲਿਬੜੇ ਸਨ, ਬੈਠ ਕੇ ਸਨ ਅੱਲੜ, ਤੁਰੇ ਜਾਂਦੇ ਤੇ ਉਹਦੇ ਕਾਹਲੀ ਪੀ ਕੇ ਬੈਠ ਕੇ ਗੱਡ ਟੇਢੀ ਨਾ ਕਰ ਦੇਣ। ਤੇ ਕਹਿਣ ਲੱਗਾ ਭਾਈ ਸਾਹਿਬ ਮੇਰੇ ਤੇ ਕਿਰਪਾ ਕਰਿਆ ਜੀ, ਮੇਰੀ ਗੱਡ ਜਾਂਦੀ ਹੈ। ਤੇ ਕਹਿਣ ਲੱਗਾ ਕਿਉਂ ਰਿਸ਼ਤਾ ਗਾਂਹ ਤੁਰਿਆ ਆਉਣਾ ਹੈ? ਇਹ ਤੇਰੇ ਦਾਦੇ ਨੇ ਆਖਿਆ ਸਿੱਖ ਨੂੰ। ਉਹਨੇ ਥੱਲੇ ਉਹ ਕਣਕਾ ਡਿੱਗ ਪਿਆ ਸੀ ਪ੍ਰਸ਼ਾਦ ਵਰਤਾਉਂਦਿਆਂ ਦਾ, ਉਹਨੇ ਥੱਲੇ ਪੜ ਕੇ ਮੂੰਹ 'ਚ ਪਾ ਕੇ ਆਖਿਆ ਮੈਂ ਤਾਂ ਗੁਰੂ ਕਾ ਸਿੱਖ ਹਾਂ, ਰਿੱਛ ਤੂੰ ਬਣੇਗਾ ਜਿਹੜਾ ਗੁਰੂ ਕੋਲ ਆ ਕੇ ਵੀ ਸੁਧਰਿਆ ਨਹੀਂ। ਇਹ ਇਤਿਹਾਸ ਸਾਰੀ ਸਾਡੀ ਸਿੱਖ ਇਤਿਹਾਸ ਦੀ। ਸਭ ਕਿਛ ਤੇਰਾ, ਤੂੰ ਅੰਤਰਜਾਮੀ, ਤੂੰ ਸਭਨਾ ਕਾ ਪ੍ਰਭ ਸੋਈ। ਹੇ ਵਾਹਿਗੁਰੂ, ਸਾਰਾ ਕੁਝ ਤੇਰਾ ਤੇ ਸਾਰਿਆਂ ਦੀ ਅੰਦਰ ਦੀ ਤੂੰ ਜਾਣਨ ਵਾਲਾ, ਤੂੰ ਸਾਰਿਆਂ ਦਾ ਮਾਲਕ ਹੈ। ਇੱਕ ਬੇਨਤੀ ਕਰਾਂ,
ਜਿਸਨੋ ਦਾਤ ਕਰੇ ਸੋ ਪਾਏ, ਜਨ ਨਾਨਕ ਅਵਰ ਨ ਕੋਈ।
ਪਾਤਸ਼ਾਹ ਤੇਰੀ ਕਿਰਪਾ ਤੋਂ ਬਿਨਾਂ ਦਾਸ ਨਹੀਂ ਬਣਿਆ ਜਾਂਦਾ ਤੇ ਜਿਨ੍ਹਾਂ ਨੂੰ ਤੂੰ ਦਾਤ ਦੇਣਾ ਉਹ ਦਾਤ ਪ੍ਰਾਪਤ ਕਰਦੇ ਨੇ, ਕਿਉਂਕਿ ਸਾਰਾ ਕੁਝ ਤੇਰੇ ਵੱਸ ਵਿੱਚ ਹੈ, ਸਾਰਾ ਕੁਝ ਤੇਰੇ ਕੰਟਰੋਲ ਵਿੱਚ ਹੈ। ਸਾਡੇ ਕੋਲ ਇੱਕੋ ਇੱਕ ਤਰੀਕਾ ਹੈ, ਕੀਤਾ ਕਰਨਾ ਸਰਬ ਰਜਾਈ, ਕਿਛ ਕੀਚੇ ਜੇ ਕਰ ਸਕੀਏ, ਆਪਣਾ ਕੀਤਾ ਕਿਛੂ ਨਾ ਹੋਵੇ, ਜੋ ਹਰ ਭਾਵੇ ਤੇ ਰਖੀਏ। ਹਰ ਜੀਉ ਸਭ ਕੋ ਤੇਰੇ ਵਸ, ਅਸਾਂ ਜੋਰ ਨਾਹੀ ਕਿਛ ਕਰ ਹਮ ਸਾਕੇ, ਜਿਉ ਭਾਵੈ ਤਿਵੇਂ ਬਖਸ਼।